ਉੱਨੀ ਸੌ ਚੁਰਾਸੀ ਦੇ ਹਮਲੇ ਦਾ ਸਭ ਤੋਂ ਵੱਡਾ ਕਾਰਨ ਅਨੰਦਪੁਰ ਸਾਹਿਬ ਦਾ ਮਤਾ ਵੀ ਮੰਨਿਆ ਜਾਂਦਾ ਹੈ। ਕੀ ਹੈ ਅਨੰਦਪੁਰ ਸਾਹਿਬ ਦਾ ਮਤਾ? ਆਓ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ। ਅਨੰਦਪੁਰ ਸਾਹਿਬ ਦਾ ਮਤਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਜੀ ਦੇ ਵੱਲੋਂ ਭਾਰਤ ਸਰਕਾਰ ਨੂੰ ਰੱਖਿਆ ਗਿਆ ਸੀ, ਜਿਸ ਦੇ ਵਿੱਚ ਕੁੱਲ ਇੱਕ ਸੌ ਅੱਠ ਮੰਗਾਂ ਸਨ, ਜਿਹਦੇ ਵਿੱਚੋਂ ਅਸੀਂ ਤਿੰਨ ਚਾਰ ਮੰਗਾਂ ਤੁਹਾਨੂੰ ਦੱਸਦੇ ਹਾਂ। ਤੁਸੀਂ ਖੁਦ ਹੀ ਦੱਸਣਾ ਉਹ ਮੰਗਾਂ ਦੇਸ਼ ਵਿਰੋਧੀ ਸਨ ਜਾਂ ਨਹੀਂ। ਇਸ ਦੀ ਸਭ ਤੋਂ ਪਹਿਲੀ ਮੰਗ ਸੀ, ਪੰਜਾਬ ਦੇ ਪਾਣੀਆਂ ਦੇ ਉੱਤੇ ਸਿਰਫ ਪੰਜਾਬ ਦਾ ਹੀ ਅਧਿਕਾਰ ਹੋਵੇਗਾ। ਜੇਕਰ ਕਿਸੇ ਹੋਰ ਸੂਬੇ ਨੇ ਪਾਣੀ ਲੈਣਾ ਹੈ ਤਾਂ ਉਸ ਨੂੰ ਉਸ ਦਾ ਮੁੱਲ ਦੇਣਾ ਪਵੇਗਾ, ਕਿਉਂਕਿ ਜੋ ਜਿਹੜੇ ਸੂਬੇ ਦਾ ਕੁਦਰਤੀ ਸਰੋਤ ਹੁੰਦਾ ਹੈ ਉਸ ਉੱਪਰ ਸਿਰਫ ਉਸ ਸੂਬੇ ਦੇ ਹੀ ਅਧਿਕਾਰ ਹੁੰਦੇ ਨੇ। ਜਿਵੇਂ ਕਿ ਝਾਰਖੰਡ ਦੇ ਵਿੱਚ ਕੋਲੇ ਦੇ ਉੱਤੇ ਉਹਨਾਂ ਦਾ ਅਧਿਕਾਰ ਹੈ ਅਤੇ ਉਹ ਕੋਲਾ ਕਿਸੇ ਹੋਰ ਸੂਬੇ ਨੂੰ ਦੇਣ ਦੇ ਪੈਸੇ ਮੰਗਦੇ ਹਨ, ਤੇ ਇਸੇ ਤਰ੍ਹਾਂ ਹੀ ਪਾਣੀ ਉੱਤੇ ਪੰਜਾਬ ਦਾ ਅਧਿਕਾਰ ਹੈ, ਜੋ ਕਿ ਭਾਰਤ ਦੇ ਸੰਵਿਧਾਨ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ। ਕੀ ਤੁਹਾਨੂੰ ਪਤਾ ਹੈ, ਇੱਕ ਮਿੰਟ ਦੇ ਵਿੱਚ ਹੀ ਤਿੰਨ ਕਰੋੜ ਰੁਪਏ ਦਾ ਪਾਣੀ ਪੰਜਾਬ ਦੇ ਵੱਲੋਂ ਮੁਫਤ ਛੱਡਿਆ ਜਾਂਦਾ ਹੈ ਅਤੇ ਜਿਸ ਦੇ ਕਾਰਨ ਪੰਜਾਬ ਦਾ ਕਿਸਾਨ ਕਰਜ਼ੇ ਕਾਰਨ ਫਾਹੇ ਲੈ ਰਿਹਾ ਹੈ। ਦੂਜੀ ਮੰਗ ਇਹ ਸੀ ਕਿ ਭਾਰਤ 'ਚ ਜਿੰਨੇ ਵੀ ਗੁਰੂ ਅਸਥਾਨ ਨੇ ਉਹਨਾਂ ਨੂੰ ਪਵਿੱਤਰ ਅਸਥਾਨ ਦਾ ਦਰਜਾ ਦਿੱਤਾ ਜਾਵੇ, ਉੱਥੇ ਲੱਚਰਪੁਣਾ, ਦਾਰੂ ਅਤੇ ਹੋਰ ਨਸ਼ੇ ਬੰਦ ਹੋਣ, ਜਿਵੇਂ ਕਿ ਹਰਿਦੁਆਰ ਅਤੇ ਹੋਰ ਹਿੰਦੂ ਗੁਰੂ ਅਸਥਾਨਾਂ ਦੇ ਉੱਤੇ ਹੈ। ਕੀ ਤੁਹਾਨੂੰ ਹਜੇ ਵੀ ਲੱਗਦਾ ਹੈ ਕਿ ਇਹ ਦੇਸ਼ ਵਿਰੋਧੀ ਮੰਗਾਂ ਸਨ? ਇਹ ਨਹੀਂ ਤਾਂ ਅੱਗੇ ਹੋਰ ਗੱਲ ਕਰ ਲੈਂਦੇ ਹਾਂ। ਇੱਕ ਹੋਰ ਮੰਗ ਜਿਸ ਦੇ ਦੌਰਾਨ ਜੇਕਰ ਕਿਸੇ ਵੀ ਔਰਤ ਨੂੰ ਜੇਲ੍ਹ ਹੁੰਦੀ ਹੈ ਤਾਂ ਉਸ ਨੂੰ ਰਾਤ ਦੇ ਸਮੇਂ ਜੇਲ੍ਹ ਦੇ ਵਿੱਚ ਨਹੀਂ ਰੱਖਿਆ ਜਾਵੇ। ਇਹ ਮੰਗ ਤਾਂ ਹਿੰਦੂ ਤੇ ਸਿੱਖਾਂ ਦੋਵਾਂ ਲਈ ਸੀ, ਪਰ ਫਿਰ ਵੀ ਇਸ ਨੂੰ ਦੇਸ਼ ਵਿਰੋਧੀ ਮੰਗ ਮੰਨਿਆ ਜਾਂਦਾ ਹੈ। ਇਹ ਮੰਗ ਦੇਸ਼ ਵਿਰੋਧੀ ਕਿਵੇਂ ਹੋਈ? ਚਲੋ ਇਹਨੂੰ ਵੀ ਇੱਕ ਮਿੰਟ ਲਈ ਛੱਡ ਦਿੰਨੇ ਆ। ਇੱਕ ਹੋਰ ਮੰਗ ਜਿਸ ਦੌਰਾਨ ਪੜ੍ਹਾਈ ਦੇ ਨਾਲ-ਨਾਲ ਬੱਚਿਆਂ ਨੂੰ ਖੇਡਾਂ ਲਈ ਉਤਸ਼ਾਹਿਤ ਕੀਤਾ ਜਾਵੇ ਤਾਂ ਜੋ ਜਵਾਨੀ ਨਸ਼ੇ ਤੋਂ ਦੂਰ ਰਵੇ ਅਤੇ ਤੰਦਰੁਸਤ ਰਵੇ। ਇਹੋ ਜਿਹੀਆਂ ਕੁੱਲ ਇੱਕ ਸੌ ਅੱਠ ਮੰਗਾਂ ਸੀ ਜੋ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਜੀ ਵਾਲਿਆਂ ਵੱਲੋਂ ਕੀਤੀਆਂ ਗਈਆਂ ਸੀ। ਮੈਨੂੰ ਤਾਂ ਨਹੀਂ ਲੱਗਦਾ ਕਿ ਇਹ ਮੰਗ ਦੇਸ਼ ਵਿਰੋਧੀ ਸਨ। ਤੁਹਾਨੂੰ ਕੀ ਲੱਗਦਾ ਹੈ, ਕਮੈਂਟ ਕਰਕੇ ਜਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇੱਦਾਂ ਦੀ ਜਾਣਕਾਰੀ ਇਕੱਠੀ ਕਰਨ 'ਚ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।